ਲਓ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਕਿੱਦਾਂ ਜੀ ਸਾਰੇ ਠੀਕ ਠਾਕ ਹੋ? ਲਓ ਜੀ, ਉੱਠ ਗਏ ਆ ਸਵੇਰੇ ਸਵੇਰੇ, ਦੇਖਦੇ ਆ ਜੀ ਹੁਣ ਕਿਆ ਕਰਨਾ। ਜਿੰਮ ਨੂੰ ਜਾਣ ਦੀ ਤਿਆਰੀ ਕਰਨ ਲੱਗੇ ਆ ਵੀ ਜਿੰਮ ਜੁਮ ਕਰੀਏ ਸ਼ੁਰੂ ਹੁਣ ਦੁਬਾਰਾ। ਉਹ ਸਮਝ ਨਹੀਂ ਆਉਂਦੀ ਕੀ ਕਰੀਏ। ਲਓ ਜੀ, ਕਹਿੰਦੇ ਜੀ ਸ਼ੀਸ਼ੇ ਸ਼ੂਸ਼ੇ ਕਰਾਤੇ ਆ ਕਾਲੇ, ਦੇਖ ਲਓ। ਅੱਜ ਇਹਨੂੰ ਕਰੀਏ ਸੈੱਟ ਬੈਟ। ਇੱਦੇ ਸਮਾਨ ਸਮੂਨ ਪਿਆ ਸਾਰਾ ਵਿੱਚ ਖਿਲਰਿਆ, ਕਿੱਟ ਕੁੱਟ ਕਰਦੀ। ਇਧਰ ਆ ਵਿਚਾਰੀ ਇੱਦੇ ਖੜੀ ਆ। ਓਹੋ, ਇਹਦੇ ਵੀ ਟਾਇਰ ਟੂਰ ਅੱਜ ਕਰੀਏ ਜੀ। ਇੱਧਰ ਉੱਧਰ ਦੇਖਦੇ ਆ, ਕਰਦੇ ਆ। ਆਹ ਵੀ ਗੱਬੇ ਛੋਟੀ ਖੜੀ ਆ। ਲਓ ਜੀ ਬਾਬੇ, ਉਹ ਜੋਤੇ ਕੋਲ ਪਹੁੰਚੇ ਵਾਂ ਤੇ ਦੇਖ ਲਓ, ਜੋਤੇ ਨੇ ਪੂਰਾ ਪੰਦਰਾਂ ਵੀਹ ਮਿੰਟ ਕਰਾਈ ਆ ਰੈਸਟ ਜੀ। ਪਤਾ ਨਹੀਂ ਕੀ ਕਰਨ ਲੱਗਾ ਇਹ ਭਾਊ, ਡਰਮ ਡਰਮ ਕੱਢ ਕੇ ਹਟਿਆ, ਅੱਜ ਕੰਮ ਵੀ ਕਰਕੇ ਹਟਿਆ ਏ। ਲਓ ਮਾਰਨਿੰਗ ਵਿਊ ਕਰੋ ਚੈੱਕ। ਨਹੀਂ ਖੋਲਣਾ, ਬਹੁਤ ਲੇਟ ਆ ਤੂੰ, ਇਹ ਨਹੀਂ ਖੋਲਣੀ। ਟੂ ਮੱਚ ਲੇਟ ਕਰਾਇਆ ਜੀ ਇਹਨੇ। ਚੱਲ ਖੋਲ ਦਿੰਨੇ ਆ। ਕਰੀ ਆ ਨਖਰੇ ਬਾਬੇ, ਏਦਾਂ ਨਹੀਂ ਦੇ ਕਿੰਨਾ ਟਾਈਮ ਹੋ ਗਿਆ, ਨੀਂਦ ਆਉਂਦੀ ਆ ਬਾਬੇ, ਇੰਨਾ ਟਾਈਮ ਜੋਤੇ ਯਾਰ।
ਯਾਰ ਦਾਣੇ ਕੱਢਦਾ ਸੀ ਢੋਲ ਚ, ਤੈਨੂੰ ਬੜਾ
ਯਾਰ ਦਾਣੇ ਤਾਂ ਪਾਉਣ ਦਾ ਟਾਈਮ ਆ, ਕਣਕਾਂ ਵੱਢ ਯਾਰ, ਦਾਣੇ ਕੱਢੀ ਜਾਂਦਾ ਆ।
ਜਿਹੜੀ ਪੁਰਾਣੀ ਕਣਕ ਕੱਢੀ ਦੀ ਵੀਰ ਜੀ।
ਉਹ ਬਾਬੇ, ਇਦਾਂ ਇੰਨੀ ਲੋੜ ਕੱਢਣ ਦੀ, ਵਿੱਚੇ ਚਲਾ ਦੀ ਦੀ ਹੁੰਦੀ ਆ।
ਧੁੱਪ ਲਵਾਣੇ ਪਏ।
ਉਹ ਧੁੱਪ ਧੁੱਪ ਤਾਂ ਲੱਗੀ ਹੋਈ ਆਈ ਆ, ਇੰਨਾ ਟਾਈਮ ਖੇਤਾਂ 'ਚੋਂ ਖੜੀ ਆਈ ਆ।
ਨਹੀਂ ਨਹੀਂ, ਢੋਲਾਂ ਨੂੰ।
ਢੋਲਾਂ ਨੂੰ ਬਾਬੇ ਮੈਂ ਵੀ ਢੋਲ ਕੱਢਦਾ ਅੱਜ ਘਰ ਜਾ ਕੇ, ਫਿਰ ਮੈਨੂੰ ਵੀ ਸਿੱਖਿਆ ਮਿਲੀ ਆ। ਲਓ ਜੀ,
ਸਿੱਖਿਆ ਦਾ ਫਲ ਮਿੱਠਾ ਹੁੰਦਾ ਹੈ।
ਸਿੱਖਿਆ ਦਾ ਫਲ ਕੌੜਾ ਨਹੀਂ ਹੁੰਦਾ,
ਨਹੀਂ, ਸਬਰ ਦਾ ਫਲ।
ਹਾਂਜੀ, ਆ ਜਾਓ ਫਿਰ, ਮੈਂ ਤੁਹਾਨੂੰ ਜਿਮ ਜਾ ਕੇ ਬਾਬੇ ਉਹ ਜਿਮ ਜੁਮ ਚੱਲੀ ਆ। ਲਾ ਮੱਕੀ ਆਪਾਂ ਲਾਈ ਹੋਆ ਜਿੱਦਾਂ ਕਿੱਦਾਂ ਸੋਹਣੀ ਮੱਕੀ। ਪਾਲਾ ਜੀ ਵੀ ਆ ਗਿਆ, ਜਿਮ ਪਰ ਪਹੁੰਚ ਗਏ ਆ।
ਮਹੀਨਾ ਬੈਠੇ।
ਆ ਜਾਓ ਮੁੰਡਿਓ, ਘਰ ਕੰਮ ਬਹੁਤ ਆ। ਆਹ ਖੜੀ ਆਪਣੀ ਬੱਕੀ, ਚੱਕੀਏ ਤੇ ਚੱਲੀਏ।
ਨਹੀਂ ਚੱਜ ਨਾਲ ਯਾਰ।
ਪ੍ਰੋਟੀਨ ਪੀ ਲਾ ਬਾਬੇ। ਆ ਜਾਓ ਜੀ ਬਾਬਿਓ, ਕਰਦੇ ਅੱਜ ਹੁਣ ਘਰ ਦੇ ਕੰਮ ਦੋ ਤਿੰਨ। ਚਲੋ ਬਈ, ਚਲੋ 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 ਚਲੋ। ਇੱਕ ਚੀਜ਼ ਦਿਖਾ ਲਾ ਮਾਮਾ, ਜਦੋਂ ਸ਼ੂ ਪਾ ਕੇ ਗਏ ਬਦਲ ਕੇ, ਚੱਪਲਾਂ ਇੱਦੇ ਰਹੇ ਸੀ, ਇੱਥੇ ਖੋਲ ਗਿਆ ਆ।
ਚੱਲ ਮਾਮਾ, ਉਦਾਂ ਵੀ ਥੋੜੇ ਮਹੀਨੇ ਪਾ ਲਈਆਂ।
ਮਹਾਰਾਜ ਕਿਸਮਤ ਹੀ ਐ, ਚੱਕ ਜਿਹੜੀਆਂ ਸੀ, ਅੱਜ ਬਚਾਅ ਹੋ ਗਿਆ ਜੀ। ਉਹਦੇ ਪਾਲੇ ਨੇ ਹੱਸਣਾ।
ਲੋਕ ਖੁੱਲਾ ਕੇ ਬੰਦ?
ਲੋਕ ਬੰਦ ਮਹਾਰਾਜ।
ਠੀਕ ਆ ਭਾਜੀ।
ਲੋਕ ਤਾਂ ਉਹਦੇ ਆ ਜਾਓ ਫੇਰ ਚੱਲੀਏ ਘਰ ਨੂੰ। ਯੋਤਾ ਲੱਗਾ ਜੀ ਇੱਕ ਚੱਕਣ, ਕਹਿੰਦੇ ਟਾਇਰ ਮੋੜੇ ਇੱਟ ਲਾਈ ਜਾਵੇ, ਅਸੀਂ ਇੱਟ ਲਾਤੀ ਆ ਜੀ। ਵਾਹ ਜੀ ਵਾਹ ਬਾਬਿਓ ਵਾਹ, ਉਹ ਹਾਂ ਕਿਆ ਕਰੀ ਜਾਂਦਾ ਤੂੰ ਏਦਾਂ ਜਿਹਾ ਕਲਾਈ ਦਾ ਹੁੰਦਾ ਬਾਬੇ, ਤੈਨੂੰ ਤਾਂ ਪਤਾ ਹੀ ਨਹੀਂ ਹੈਗਾ। ਦੇਖੋ ਕੱਪੜੇ ਕੁੱਪੜੇ ਲਵੇੜ ਲਿਆ, ਕੰਮ ਦਾ ਜੋਸ਼ ਮੁੰਡਿਆਂ 'ਚ ਭਰਿਆ ਹੋਇਆ। ਮਾਤਾ ਬੋਲਦੀ, ਕਹਿੰਦੀ ਡਰਮ ਵੀ ਕੱਢੋ, ਕਣਕ ਪਾਉਣੀ ਆ।
ਬਹੁਤ ਆ ਹੁਣ।
ਨਾ ਨਾ, ਹੋਰ ਚੱਕਦੇ ਹਜੇ ਚੌਵੀ ਇੰਚੀ ਬਾਬੇ, ਤੈਨੂੰ ਪਤਾ ਫਿਰ। ਸ਼ਾਬਾ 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 ਸ਼ਾਬਾ। ਦਿਲਾ ਜੈਕ ਅੱਗੇ ਖੋਲਿਆ ਕਦੇ ਇੰਨਾ?
ਆਹੋ।
ਏ ਗੱਭਰੂ, ਚੱਲ ਬਈ ਸਾਹ ਚੜ ਗਿਆ, ਚੱਲ ਚੱਲ ਚੱਲ। ਤੇ ਹੁਣ ਏਦੇ ਗੱਭਰੂ ਬਲੈਰੋ ਥੱਲੇ ਪੈ ਗਿਆ ਏ। ਇਹ ਚੌਵੀ ਇੰਚੀ ਆ ਜੋਤਿਆ, ਉਹ ਤਾਂ ਚੱਕ ਹੋ ਜਾਣੀ ਸੀ, ਇਹ ਬੜੀ ਮੁਸ਼ਕਿਲ ਨਾਲ ਚੱਕ ਹੋਣੀ।
ਯਾਰ ਮੈਂ ਚੱਕੂਗਾ, ਟੈਨਸ਼ਨ ਨਾ ਲੈ ਮੇਰੇ ਲਈ।
ਟੈਨਸ਼ਨ ਇਹ ਤਾਂ ਹੈਗੀ ਆ।
ਉਹ ਦੇ ਦੇ ਪੇਚ ਕੱਸ ਯਾਰ।
ਥਾ ਸਾਡੀਆਂ ਗਾਰੇ 'ਚ ਐ ਲੱਤਾਂ, ਤੁਹਾਨੂੰ ਨਾ ਜੈਕ ਲਾਉਣੇ ਨਹੀਂ ਆਉਂਦੇ, ਤੁਹਾਨੂੰ ਲੱਗੇ ਹੋ ਤੁਸੀਂ ਐ ਟਾਇਰ ਬਦਲਣ।
ਤੈਨੂੰ ਬਹੁਤ ਪਤਾ ਆ, ਲੈ ਦੇਖ ਕੇ ਦਿਖਾ ਦੇ ਮੈਨੂੰ ਹੁਣ।
ਨਹੀਂ, ਤੁਹਾਨੂੰ ਨਾ ਜੈਕ ਲਾਉਣੇ ਨਹੀਂ ਆਉਂਦੇ, ਤੁਹਾਨੂੰ ਲੱਗੇ ਹੋ ਤੁਸੀਂ ਐ ਟਾਇਰ ਬਦਲਣ।
ਤੈਨੂੰ ਬਹੁਤ ਪਤਾ ਆ, ਲੈ ਦੇਖ ਕੇ ਦਿਖਾ ਦੇ ਮੈਨੂੰ ਹੁਣ।
ਨਹੀਂ ਹੂੰ ਨਹੀਂ,
ਉਹ ਆ ਕਿਆ ਹੋਇਆ? ਉਹ ਨਾ ਕਰ ਪੰਗਾ ਨਾ ਲੈ ਓਏ, ਉਹ ਨੀਵੀਂ ਹੋਈ ਆ
ਮਾੜੀ ਜੀ ਥੱਲੇ ਨੂੰ ਲਾ ਲੈਣਾ, ਮਾੜੀ ਮਾੜੀ ਜੀ ਥੱਲੇ ਨੂੰ ਲਾ ਲੈਣਾ।
ਟਾਇਰ ਬਦਲਨੇ ਦੇਖ ਦੇਖ।
ਦੇ ਬਣਾਈ ਜਾਂਦਾ।
ਮੈਂ ਕਿਆ ਬੋਲਾਂ, ਲੋਕੀ ਦੱਸੂਗੇ ਤੁਹਾਨੂੰ ਟਾਇਰ ਬਦਲਣ ਦੇ ਤਰੀਕੇ ਦੇਖ ਲਓ।
ਮਹਾਰਾਜ ਤੁਹਾਨੂੰ ਪਤਾ ਹੈ ਜਦੋਂ ਕੰਮ ਕਰੀਦਾ ਤਿਆਰੀਆਂ ਨਾਲੇ ਕਰੀਦਾ। ਉਹ ਆਹ ਦੇਖ ਤੂੰ,
ਆ ਬਿੰਗੇ ਵਾਲੇ ਚ ਆ
ਜਿੱਥੇ
ਉਹ
ਮਾਰਿਆ ਹੋਇਆ।
ਮਰਜੀ ਬੈ ਯਾਰ, ਮੈਂ ਬਲੌਗ ਬਣਾਉਣਾ ਆਇਆ, ਮੈਂ ਟਾਇਰ ਥੋੜੋ, ਮੈਂ ਆਪਣੇ
ਤੂੰ ਵੀ ਆਇਆ ਤਾਂ ਉੱਠ ਕੇ ਵੜ ਜਿਹਾ ਇੱਥੇ ਬਲੌਗ ਬਣਾਈ ਜਾਂਦਾ।
ਇਹ ਸੱਟ ਟੇਢੇ ਆ, ਇਹ ਬਿੰਗਾ ਹੋਇਆ ਉਦੋਂ।
ਹੱਥ ਥੋੜੋ ਗੰਦੇ ਕਰਨੇ ਆ।
ਆਹੋ, ਜਾਣ ਕੇ ਸੱਟਾਂ ਦਾ ਮੂੰਹ ਦੂਜਾ
ਮੁੰਡੇ ਟਾਇਰ ਵਾਲੇ ਇੱਕ ਵੀ ਨੀ ਖੋਲਾ, ਗਰਮੋ ਗਰਮੀ ਏਦਾਂ ਵਾ ਥੂ ਠਾਡੇ।
ਆ। ਭੁੱਖ ਜੀ ਤੇ ਟਾਇਰ ਬਦਲਣ ਦਾ ਕੰਮ ਬਹੁਤ ਜ਼ਿਆਦਾ ਕਰ ਲਿਆ, ਇੱਕ ਟਾਇਰ ਖੋਲਤਾ ਹੈ, ਭੁੱਖ ਲੱਗ ਗਈ ਆ।
ਯਾਰ ਮੇਰੀ ਗੱਲ ਸੁਣ ਓਏ, ਓਏ ਉਹ ਛੱਡ, ਜਦੋਂ ਕਿਤੇ ਰੈਸਟੋਰੈਂਟ ਜਾਈਏ ਗੱਡੀ 'ਚ ਬੈਠੇ ਹੱਥ ਧੋਣ ਚੱਲ ਜਾਂਦੇ ਆ, ਤੇ ਸਾਡੇ ਹੱਥ ਗੱਡੀ 'ਚ ਬੈਠੇ ਲਿਬੜੇ, ਅੱਜ ਟਾਇਰਾਂ ਨਾਲ ਲਿਬੜੋ ਦੇਖਾ ਜੇ ਏਦਾਂ ਹੀ ਬਾਹਰ ਖਾ ਹੁੰਦੇ ਆ।
ਆਫ ਰੋਡਿੰਗ ਟਾਇਰ ਚੰਨੀ ਹੁਣ ਆਫ ਰੋਡਿੰਗ ਪਵਾਤੇ ਬਲੈਰੋ ਨੂੰ ਆਫ ਰੋਡ। ਆਹੋ,
ਆਹ ਥੂ ਵਾਲੇ ਕੰਮ ਕਰਦੇ ਆ ਵੀ।
ਇਹ ਕੰਮ ਦਾ ਪਤਾ ਲੱਗ ਗਿਆ, ਕੰਮ ਦਾ ਪਤਾ ਲੱਗ ਗਿਆ। ਲਓ ਜੀ ਸ਼ਿਫਟਿੰਗ ਹੋਣ ਲੱਗਿਆ, ਸ਼ਿਫਟਿੰਗ। ਉਹ ਦੇਖੀ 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 ਬਾਊ, ਇਹ ਸਕ੍ਰੈਚ ਪੈਣ ਮੈਂ ਨੂੰ ਜੋਤਾ ਏ। ਆ ਦੁਬਾਰਾ ਲਓ ਜੀ ਬੈਕ ਲੁੱਕ ਆਉਣ ਲੱਗੀ ਆ। ਸ਼ੀਸ਼ੇ ਸ਼ੂਸ਼ੇ ਵੀ ਅਸੀਂ ਕਾਲੇ ਕਰਾ ਛੱਡੇ, ਹੁਣ ਇਹ ਦੁਬਾਰਾ ਆਪਣੀ ਲੁੱਕ ਚ ਆਉਣ ਲੱਗੀ ਆ।
ਹੋਰ ਗੱਲਾਂ ਦੀਆਂ ਗੱਲਾਂ, ਤੂੰ ਟਾਇਰ ਲਾਉਂਦਾ ਦੇਖੀ ਮੁੰਡਾ।
ਲਓ ਜੀ ਕਹਿੰਦੇ ਮੇਰੇ ਵੀਰਿਓ,
ਹੋਰ ਗੱਲਾਂ ਦੀਆਂ ਗੱਲਾਂ, ਤੂੰ ਟਾਇਰ ਲਾਉਂਦਾ ਦੇਖੀ ਮੁੰਡਾ।
ਟਾਇਰ ਇਹ ਨਹੀਂ ਲੱਗਣਾ ਕੱਲੇ ਤੋਂ, ਦੇਖ ਲਈ
ਹਾਂ ਰੁਕਤਾ ਜਾ, ਇਹ ਕਾਹਦਾ ਮਿਸਤਰੀ ਇਹ ਤੋਂ ਟਾਇਰੇ ਨਾ ਲੱਗੇ ਕੱਲੇ ਤੋਂ।
ਕੱਲੇ ਤੋਂ ਨੀ ਲੱਗਣਾ ਟਾਇਰ। ਲਓ ਜੀ ਕਹਿੰਦੇ ਮੇਰੇ ਵੀਰਿਓ, ਮੁੰਡਾ ਲੱਗਾ ਟਾਇਰ ਲਾਉਣ।
ਹਾਂ ਹਾਂ, ਪਿੱਛੇ ਨਾ ਡੇਗ, ਪਿੱਛੇ ਨੂੰ ਡੇਗਦਾ ਮੁੰਡਾ।
ਇਹ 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 ਨਹੀਂ ਲੱਗਣਾ ਤਾਂ ਦੱਸਾਂ ਆ ਦੇ।
ਆ ਦੂ ਆ ਦੇ ਗਈ ਆ ਬਾਬਾ, ਜਵਾਬ ਦੇਗਾ। ਚੱਲ ਚੱਲ ਜਵਾਨਾ।
ਮੰਨਣਾ ਪਾਓ ਇੱਧਰ।
ਹਾਂਜੀ ਹਾਂਜੀ।
ਕਹਿੰਦੇ ਕੱਪ ਕੱਸਤਾ ਮੁੰਡੇ ਨੇ ਕੀ ਨਾਲ
ਕੀ ਨਾ ਕੀ ਕੱਪ
ਕੀ ਕੱਪ
ਬਾਬੇ, ਜਿਹੜੇ ਨਾ ਮਹਿੰਗੇ ਮੈਂ ਕਿਹਾ ਉਹਨਾਂ ਦੇ ਕੱਪ ਵੀ ਆਵੇ ਲਾਉਂਦੇ ਆ ਨਾ।
ਹੂੰ। ਇੱਧਰ ਕਹਿੰਦੇ ਮੁੰਡੇ ਨੂੰ ਚੰਨ ਚੰਨ ਕਹਿੰਦੇ ਨੇ, ਕਹਿੰਦੇ ਮੁੱਛ ਡਬਲ ਯੂ ਵਰਗੀ ਦਿਖਾਇਓ।
ਹੁਣ ਡਬਲ ਯੂ ਵਾਲੀ ਮਿਹਰ ਨਹੀਂ ਕੀਤੀ ਹਲੇ ਅਸੀਂ।
ਹੂੰ
ਐ ਪਤਾ ਮੈਂ ਹਲੇ ਕਿਸੇ ਪਾਸੇ ਗਿਆ ਨਹੀਂ ਤਾਂ ਕਰਕੇ ਆ।
ਓਹੋ, ਇਹਦਾ ਚੰਨੀ ਦਾ ਮੋਟਰਸਾਈਕਲ ਲਿਆ ਰਿਹਾ।
ਓਏ ਆਇਆ ਪੁੱਛਾ ਚੱਕ ਹੋ ਜਾਣਾ ਇਹ ਕਿਸੇ ਦੇ, ਉਹ ਨਜ਼ਰ ਲੱਗ ਜਾਣੀ ਪਟੂਆ।
ਕਹਿੰਦੇ ਇਹਨੂੰ ਆਪਾਂ ਅਮਰੀਕਾ ਤੋਂ ਹਾਏ ਬੂਸੇ ਦਾ ਸਮਾਨ ਐਕਸਪੋਰਟ ਕਰਾਇਆ ਆ।
ਮੰਮਾ ਚਕਾ ਦੇਣਾ, ਨਜ਼ਰ ਲਵਾ ਦੇਣੀ ਆ। ਹੋਰ ਲੋਕਾਂ ਨੇ ਇੰਨੇ ਵਧੀਆ ਮੋਟਰਾਂ ਦੇਖੇ ਹੋਣੇ,
ਉਹ ਚੰਨੀ, so sorry for this for this motorcycle, so sorry. ਚੱਕੇ ਹੋਣਾ ਇਹਨੂੰ ਕੋਈ ਨੰਬਰ ਤੁਹਾਨੂੰ ਦਿਖਾ ਦਿੰਦਾ।
ਚੱਕੇ ਹੋਣਾ ਬਸ ਅੱਖਾਂ ਬੰਦ ਕਰਕੇ ਦੇਖੋ ਜਿਹਨੇ ਦੇਖਣਾ।
ਕਹਿੰਦੇ ਆ ਚੰਨੀ ਦਾ ਜੌਨ ਡੀਅਰ ਉੱਪਰ ਪੂਰੇ ਲਗਾਇਆ, ਚੰਨੀ ਲਿਖਾਇਆ ਨਾ।
ਮਹਾਰਾਜ ਇੱਥੇ ਹੀ ਐ।
ਉਹ ਆ ਆਪਣੇ ਵਾ ਜੋਤੀ ਭਾਈ ਦਾ ਮੋਟਰਸਾਈਕਲ।
ਉਹ ਭਰਾਵਾ ਸਿਸਟਮ ਕੋ ਲਾ ਕੇ ਲੈ ਗਿਆ ਮਗਰੋਂ ਜੋਤੇ, ਉਹ ਦਿਖਾ ਲਓ ਸਿਸਟਮ ਮਾਮਾ ਮਗਰੋਂ ਕੋ ਲਾ ਕੇ ਲੈ ਗਿਆ ਸੀਗਾ।
ਆਹੋ ਆਹੋ, ਓਹੋ, ਆ ਆਪਣੇ ਜਿਹੜੀ ਐਨ ਪੋਲੀ ਗੱਦੀ ਹੁੰਦੀ ਉਹ ਲਵਾਈ।
ਆ ਸਿਸਟਮ ਕੋ ਲਾ ਕੇ ਲੈ ਗਿਆ,
ਆਹੋ ਏ, ਛਤਰੀ ਵੀ ਲਾ ਗਿਆ ਨਾਲੋਂ।
ਨਾਲੇ ਮਾਮਾ ਲੈ ਗਿਆ, ਕੋਈ ਪਤਾ ਹੀ ਨਹੀਂ ਲੱਗਾ ਤਾਂ ਹੀ ਕਹਿਣਾ। ਓਏ
ਆ ਜਿੱਦਾਂ ਆਪਾਂ ਸਾਊਂਡ।
ਅੱਜ ਹੱਥ ਲਾ ਲਿਆ ਤਾਂ ਮੋਟਰ ਨੂੰ ਗਾਂ ਦੀ ਬਾਅਦ ਵੀਡੀਓ ਨਹੀਂ ਬਣਨੀ ਚਾਹੀਦੀ ਸੀ।
ਓਹੋ ਸੌਰੀ ਯਾਰ, ਦਾਗ ਲੱਗ ਗਏ, ਦਾਗ ਲੱਗ ਗਏ, ਸੌਰੀ।
ਜੋਤੇ।
ਹਾਂ,
ਮੇਰੀ ਗੱਲ ਸੁਣ, ਤੂੰ ਦੇਖ ਲਾ
ਕੀ ਚਾਹੀਦਾ
ਹਾਂਜੀ, ਕੰਮ ਦੇ ਵਿੱਚ ਕੰਮ ਨਾ ਬਣੇ ਪਏ ਆ।
ਅੱਧੀ ਕਿੱਕ ਤੇ ਸਟਾਰਟ ਆ ਭਾਵੇਂ ਹੁਣ ਦੇਖ ਲਾ, ਇਹ ਮੇਰੀ ਨੱਕ ਨਹੀਂ ਕਟਵਾਉਂਦਾ।
ਚੱਲ ਆ ਜਾ ਕਰ ਸਟਾਰਟ ਇਹਨੂੰ ਓਏ ਜੋਤੇ।
ਮਾਮਾ? ਰਿਮੋਟ ਤੋਂ ਸਟਾਰਟ ਕਰ, ਜਿਹੜਾ ਕੱਲ ਸਿਸਟਮ ਲਵਾਇਆ ਇਹਨੂੰ।
ਉਹ ਹਜੇ ਬਾਅਦ ਚ ਦਿਖਾਵਾਂਗੇ ਮਹਾਰਾਜ, ਗੱਡੀਆਂ ਸਾਰੀਆਂ ਦੇ ਫੀਚਰ ਹੁਣ ਬਲੌਗਾਂ 'ਚ ਦਿਖਾਵਾਂਗੇ, ਇਦਾਂ ਨਹੀਂ ਦਿਖਾਉਣੇ ਹੈਗੇ।
ਹਾਂ, ਇਹਦਾ ਅੰਦਰ ਨਹੀਂ ਕਿਸੇ ਨੂੰ ਕੁਝ ਦਿਖਣਾ ਇਹਦੇ ਚੋਂ ਹੁਣ।
ਅੰਦਰ ਦੇਖਣਾ ਹੀ ਨਹੀਂ, ਸਾਰੀ ਕਾਲੀ ਆ ਜੀ, ਆਲ ਬਲੈਕ ਆ। ਹੁਣ ਇਹ ਮੋਹਰਲੇ ਸ਼ੀਸ਼ੇ ਲੈ ਕੇ ਉਹ ਵੀ ਕਰਾ ਦੇਣੇ ਆ।
ਨਹੀਂ, ਆਪਾਂ ਨਹੀਂ ਦੇਖਣਾ ਕੁਝ ਬਾਹਰ, ਮੋਰੇ ਗੱਡੀ
ਅੱਛਾ ਅੱਛਾ, ਨਹੀਂ ਨਹੀਂ, ਚਲੋ ਠੀਕ ਹੈ,
ਸਾਨੂੰ ਵੀ ਕਿਸੇ ਨੇ ਦੇਖਣਾ ਬਾਹਰੋਂ ਬਾਬਾ ਜੀ।
ਦੇਖਣੀ ਨਹੀਂ।
ਚੱਲ ਫਿਰ ਚੱਕ ਮੜ ਜੀ। ਆ ਵੀ ਖਰੀ ਆ ਜੀ ਗੱਲਬਾਤ ਉਦਾਂ ਦਾ ਕਿ ਨਹੀਂ ਜੀ? ਜੱਚਦੀ ਹੈ ਕਿ ਨਹੀਂ ਜੀ? ਦਿਲ ਪੂਰੀ ਘੈਂਟ ਲੱਗਦੀ ਆ। ਹਾਂਜੀ, ਉਹ ਕਾਹਨੂੰ ਮੈਂ ਕਾਲ ਕਰਾਈ ਇਹਨਾਂ ਦੇ, ਚੱਲ ਆਉਣਾ ਹੀ ਆ।
ਆ ਪਤਾ ਲੱਗੇ ਟਾਇਰ ਖੁੱਲੇ ਆ।
ਉਹ ਕੋਈ ਗੱਲ ਨਹੀਂ, ਹੁਣ ਆਪਾਂ ਗੱਡੀਆਂ ਦੀ ਗੱਲਬਾਤ ਯੈਸ ਦੁਬਾਰਾ ਤੋਂ ਕਰਾਉਣੀ, ਨਵੀਆਂ ਲਾਈਟਾਂ, ਨਵੇਂ ਟਾਇਰ, ਸਾਰਾ ਕੁਝ।
ਕੀ ਹਾਲ ਚਾਲ ਆ ਦੋਸਤੋ?
ਦੋਨੋਂ ਸੀਕੋ ਆ।
ਤੇਰੇ ਕਰਕੇ ਵੀ ਆਖਰੀ ਟਾਈਮ ਨਹੀਂ ਪਾਤਾ ਨਹੀਂ।
ਆ ਦੰਦ ਜਿਹਾ ਕੱਢੀ ਜਾਂਦਾ ਬੰਦਿਆ, ਕੰਮ ਕਰ ਜਿਹੜਾ ਕਰਦਾ ਆ।
ਅੱਛਾ,
ਅੱਛਾ ਇਹ ਮੂੰਹ ਕਰੀ, ਕਿਆ ਹੋਇਆ ਮੱਥੇ ਤੇ?
ਕੀ ਹੋਇਆ?
ਇੱਥੇ ਦੇਖਾਂ ਦੇ
ਕਾਲਕ ਲੱਗੀ ਹੋ ਲਾਣੀ ਤੇ।
ਹਾਲ ਨਾ ਨਾ ਜਾ ਕਦੇ ਟਿੱਕਾ ਲਾਇਆ ਮੈਂ ਮਾਂ।
ਜਾ ਆ ਇੱਧਰ ਲਾਵਾ।
ਉਹ ਜਾ ਦੇ, ਉਹ ਹੋਰ ਕਾਲਕ ਲੈ ਕੇ ਆਇਆ, ਲਾ ਇਹਦੇ।
ਉਹ ਸਾਲਾ, ਉਹ ਭਰਾਵਾ
ਓਏ ਜੋਤੇ ਜੇ ਇਹ ਗੱਲ ਆ, ਮੈਂ ਹੱਥੀ ਫੜ ਕੇ ਦੇ ਲਾ ਕਿੱਦਾਂ ਹੱਥ ਲਿਬੜਿਆ। ਆਪੇ ਆ ਜਾ, ਟਿੱਕਾ ਮੈਂ ਲਾਉਣਾ।
ਨਾ ਨਾ, ਉਹ ਨਹੀਂ ਨਹੀਂ, ਚੱਲ ਲਾ ਦੇ ਭਰਾਵਾ, ਤੂੰ ਖੁਸ਼ ਰਹਿ।
ਜੈ ਭਵਾਨੀ ਕਹਿੰਦਾ।
ਤੂੰ ਰਾਤ ਨੂੰ ਸੌਂਦੀ ਵੀ ਟਿੱਕਾ ਲਾਤਾ ਸੀ।
ਜਾਂ ਤੇਰੇ ਵੀ ਲਾ ਦਿੰਦਾ
ਲੈ ਮੇਰੇ ਕਿਹੜਾ ਪਤਾ ਲੱਗਣਾ ਟਿੱਕੇ ਲਾਏ ਦਾ।
ਘਰ ਕਾਹਦੇ ਤੇਰੇ ਕਾਹਦੇ ਨੀ ਲੱਗਣਾ?
ਲੈ ਲੈ ਨਾ ਨੱਕ ਤੇ ਲਾਉਣ ਥੋੜੋ ਗਿਆ ਸੀ।
ਲਓ ਜੀ ਬਾਬਿਓ,
ਚੱਜ ਨਾਲ ਲਾ ਜੇ ਲਾਣਾ।
ਨੂੰ ਸਾਡੇ ਉੱਥੇ ਨਾ ਦੂਆ ਕਰਨ ਆਇਆ। ਇਹ ਜੋਤੇ ਦਾ ਹੱਥ ਦੇਖ ਲਓ।
ਕੱਢਦੇ ਕੱਢਦੇ ਦਾਣੇ ਮਹਾਰਾਜ।
ਦੇਖਦਾ ਨਹੀਂ ਜੋਤੇ ਕੁਝ।
ਉਹ ਕੌਣ ਕਹਿੰਦਾ ਘਰ ਦੇ ਕੰਮ ਨਹੀਂ ਕਰਦੇ? ਮਹਾਰਾਜ ਦੇਖਦਾ ਕੰਮ ਵੀ ਕਰਦੇ ਆ।
ਬੜੀ ਗਾਲੀ ਓਏ ਮਾੜਿਆ ਟੇਟਾ ਕਰ।
ਅੱਜੇ ਕੀਤਾ ਤੁਸੀਂ। ਕਹਿੰਦੇ ਮੈਂ ਵੀਰੋ ਦਾਣੇ ਵੇਚਣੇ ਆ, ਬਹੁਤ ਵਧੀਆ ਯਾਰ ਸੁਸਰੀ
ਜਾਂਦੇ ਤੇਰੀ ਨਹੀਂ ਲੱਗੀ
ਪੈਸੇ ਮੁੱਕ ਗਏ ਕਹਿੰਦੇ
ਬਾਬੇ,
ਉਹ ਸਾਲੇ ਨੇ ਜਾਂਦੇ ਨੇ ਸ਼ੁਰੂ ਨਹੀਂ ਕੀਤਾ, ਵਿੱਚ
ਢੋਲ ਚ ਵੜ
ਸੁਸ ਸੁਸਰੀ ਲੱਗੀ ਉਹ ਆ।
ਵੀ ਦਿਖਾਈ ਗਿਆ ਓਏ।
ਦਾਣੇ ਕਿਸੇ ਨੂੰ ਚਾਹੀਦੇ ਹੋਏ ਤਾਂ ਦੱਸ ਦਿਓ, ਕੰਟੈਕਟ ਕਰ ਲਓ NAV JATT VLOGS ਦਾ।
ਸੁਸਰੀ ਨਹੀਂ ਲੱਗੀ ਉਹ।
ਘੁਮਾ ਮਾੜਿਆ
ਉਹ ਮੂੰਹ ਨਾ ਮਰ ਜਵੇ ਇਹਦਾ।
ਓ ਯਾਰ, ਘੁਮਾ ਮਾੜਿਆ ਤਾਂ
ਤੂੰ ਕਾਹ ਤਾਂ ਮਾਰ ਲਾ।
ਚੱਲ ਆ ਜਾ। ਆਹ ਸੈਲਤ ਲੱਗ ਗਈ ਇੱਥੋਂ।
ਮੈਂ ਸਰਵਰ ਸਟੇਸ਼ਨ ਤੋਂ ਧਵਾ ਕੇ ਲੈ ਕੇ ਆਇਆ।
ਮੂੰਹ ਚੱਕ ਦੇ ਬਾਬੇ, ਇਹਦਾ ਮੂੰਹ ਹੋਰ ਚੱਕ ਦੇ ਤਾਂ। ਆ ਚੱਲ ਹੁਣ ਕੱਢ ਇਹਨੂੰ।
ਤੂੰ ਤਾਂ ਚੱਕ ਲੈ, ਤੂੰ ਫਸਿਆ ਆ,
ਤੂੰ ਖਿੱਚਦਾ ਸਹੀ ਆ ਦੇ ਤਾਂ।
ਉਹ ਯਾਰ ਸਾਰੀਆਂ ਗੱਲਾਂ ਨਾਲੋਂ ਮੈਂ ਕਵਾੜੀਏ ਨੂੰ ਸੱਦਦਾ।
ਫਸਿਆ ਆ।
ਉਹ ਹੈਲੋ, ਇਹ ਮਹਾਰਾਜ ਪੁਰਾਣੀ ਚੀਜ਼ ਵੇਚਣ ਦੇ ਹੱਕ 'ਚ ਹੈ ਨਹੀਂ ਮਾੜਾ ਵੀ, ਮੈਂ ਤੈਨੂੰ ਪਤਾ।
ਵੇਚਦੀ ਪੰਜ ਸੌ ਦਾ ਵੇਚਦੀ।
For sale drum for sale.
ਪਤਾ ਪਰਾਂ ਹੋ ਜਾ।
Road ਉਹ ਰੋਡ ਰੋਲਰ ਆ, ਰੋੜ ਕੇ ਲੈ ਜਾਂਦਾ। ਉਹ ਬਾਹਾਂ ਜਵਾਬ ਦੇ ਗਈਆਂ।
ਉਹ ਯਾਰ ਬਾਬੇ ਤੋੜਨਾ ਇਹਦਾ ਇਹ। ਐਨੇ ਸਾਲ ਹੋ ਗਏ, ਪੰਜਾਹ ਸਾਲ ਹੋ ਗਏ ਡਰਮ ਸਾਂਭ ਕੇ ਰੱਖਿਆ ਆ।
ਤੈਨੂੰ ਪਤਾ ਏ ਜੱਦੀ ਡਰਮ ਆ ਇਹ ਜੱਦ।
ਹੋ ਗਿਆ ਡਾਈਟ ਟਾਈਮ, ਚੱਕ ਦੋ ਮੁੰਡਿਓ। ਲਓ ਜੀ, ਰੋਟੀ ਪਾਣੀ ਬਣ ਗਿਆ, ਬੱਤੀ ਬੁੱਤੀ ਕੋਈ ਬੰਦ ਨਹੀਂ ਕਰਨੀ।
ਥੋੜਾ ਜਿਹਾ ਬਿੱਲ ਵੀ ਆਵੇ ਤਾਂ ਹੀ ਫਾਇਦਾ।
ਤੇ ਬਿੱਲ ਮਾਤਾ ਆਉਣਾ ਨਹੀਂ।
ਬਿੱਲ ਜੇ ਮੁੰਡਾ ਘਰ ਆਊ, ਬਿਜਲੀ ਵਰਤੂਗਾ ਤਾਂ ਹੀ ਆਊਗਾ ਬਿੱਲ।
ਉਹ ਬਿੱਲ ਬੁੱਲ ਮਾਰਾ ਤੈਨੂੰ ਪਤਾ ਹੀ ਆ, ਸਾਡੇ ਹੁੰਦੇ ਬਿੱਲ ਆਉਣ ਲੱਗ ਪਿਆ ਤਾਂ ਬਸ ਫੇਰ ਬਿੱਲ ਨਹੀਂ ਆਉਣੇ ਹੁਣ, ਬੰਦ ਕਰਾਤੇ ਬਿੱਲ ਆਉਣੇ, ਸਰਕਾਰ ਨੂੰ ਕਹਿ ਦਿੱਤਾ ਆ।
ਲਿਆ ਦਿੰਦੇ ਆ, ਕੋਈ ਨਹੀਂ, ਪੈਸੇ ਕੱਢੋ ਦਸ ਪੈਸੇ।
ਚਲੋ ਵੀ ਖਾਈਏ, ਆਇਓ ਚਲੀਏ ਫੇਰ। ਬੜੇ ਟਾਈਮਾਂ ਬਾਅਦ ਚੱਕੀ ਅੱਜ ਬਲੈਰੋ, ਬੜੇ ਟਾਈਮਾਂ ਬਾਅਦ। ਜੋਤੇ ਆ ਟਾਇਰ ਦੇ ਕਿੱਡੇ ਕਿੱਡੇ ਪਾ ਛੱਡੇ ਆ ਭਾਊ, ਵੱਡੇ ਭਾ ਤੇ ਆਫ ਰੋਡਿੰਗ ਵਾਲੇ ਹੁਣ ਕਹਿੰਦੇ।
ਵੱਡੇ ਵੱਡੇ
ਅੱਗੇ ਜੇ ਤਾਂ ਪਿਛਲੇ ਸਾਲ ਕੱਦੂ ਚ ਬਾੜੀ ਸੀ, ਚੱਲ ਐਤਕੀ ਰਹਿਣ ਦਿੰਦੇ ਆ
ਮੈਨੂੰ ਭੁੱਲ ਜਾਂਦਾ ਸੀ ਏਦਾਂ ਪੰਦਰਾਂ ਮਿੰਟਾਂ ਤੂੰ ਪਿਛਲੇ ਵਾਰ
ਤੈਨੂੰ। ਅੱਛਾ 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 ਅੱਛਾ, ਇਹ ਮੁੜਦੀ ਥੋੜੀ ਜਿਹੀ ਔਖੀ ਆ ਗਈ, ਟਾਇਰ ਵੱਡੇ ਪਾਤੇ ਨਾ ਜੀ।
ਮੈਨੂੰ ਪੰਦਰਾਂ ਮਿੰਟਾਂ ਚਾੜ ਕੇ ਰੋਜ਼ ਸਿਗਨਲ ਹੋ ਗਿਆ। ਉਹ ਆ ਗਿਆ ਸਿਗਨਲ, ਆ ਗਿਆ, ਆ ਗਿਆ, ਆ ਗਿਆ।
ਓ ਲਓ ਜੀ, ਕਹਿੰਦੇ ਮੇਰੇ ਵੀਰਿਓ ਟਾਇਰ ਪਾਇਆ ਵਾ, ਹੁਣ ਫੇਰ ਥੋੜੇ ਥੋੜੇ ਕਰਾਉਣੀ ਪੈਣੀ ਸੈਟਿੰਗ ਮਰਗਾੜ ਦੀ। ਆਜੋ ਕਰਾਉਣੇ ਆ ਜੀ ਆ ਕੇ। ਓ ਅੱਛਾ ਜੀ, ਚੱਲ ਪੈ ਤੇ ਹੁਣ ਬੰਪਰ ਦੇ ਲੱਗਦੇ ਆ ਨਾਲ, ਬੰਪਰ ਕਰਾਉਣਾ ਪੈਣਾ ਮੋਰ ਨੂੰ ਜੀ।
ਮਗਰਾਟ ਲਾ ਰੰਨੇ ਨੇ ਕਹਿੰਦਾ
ਉੱਤੇ ਕਾਰ ਦੇ ਭਾਜੀ ਲੱਗਾ ਸੈਟਿੰਗ ਕਰਨ ਜੀ ਬਾਬਿਓ, ਇਹ ਭਾਜੀ ਕਰਾਊਗਾ ਹੱਥ। ਲਓ ਜੀ, ਕਹਿੰਦੇ ਮੇਰੇ ਵੀਰਿਓ,
ਕਦੇ ਟਾਇਰ ਪਵਾ ਤੇ ਸਮਝ ਨਹੀਂ ਲੱਗੀ।
ਕਹਿੰਦੇ ਟਾਇਰ ਪਵਾ ਕੇ ਮਰਗਾੜ ਮਰਗੂਟ ਕਰਤੇ ਆ ਸੈਟ ਐਨ। ਹੁਣ ਬਲੈਰੋ ਜਾਂਦੀ ਸ਼ੂਕ ਦੀ ਹਵਾ ਨਾਲ ਗੱਲਾਂ ਕਰਦੀ ਰਾਣੀ ਲਾਡੋ ਅੱਜ
ਬਾਬਾ
ਬਾਬੇ ਸ਼ੂਕ ਦੀ
ਬੜੇ ਟਾਈਮ ਬਾਅਦ ਕੱਢੀ।
ਬਾਬਾ ਸੱਤਰ ਤੇ ਸ਼ੂਕਦੀ ਉਹ
ਤੂੰ ਸ਼ੂਕ ਦੀ
ਤੈਨੂੰ
ਤੋਬਾ ਮੇਰੇ ਮਾਲਕ।
ਪਾਲੇ ਪਾਲੇ ਦੀ ਆ।
ਪਤਾ ਆ, ਪਾਲਾ ਵੀ ਆਇਆ, ਪਾਲਾ ਵੀ ਆਇਆ।
ਓ ਲੋਕਾਂ, ਲੋਕਾਂ ਦੀ ਬਲੈਰਾ, ਕਾਡੀ ਬਲੈਰਾ ਸ਼ੂਕ
ਓਏ ਬਾਹਰ ਮਿੱਟੀ ਉੜਦੀ ਆ, ਓ ਬਾਹਰ ਮਿੱਟੀ ਉੜਦੀ ਆ।
ਮਾਮਾ ਇਹ ਤੇਜ਼ ਕਰਨ ਨੂੰ ਤਾਂ ਆਪਣੇ ਰੇਸ 'ਚ ਪੈਨਲ ਜਿੰਨਾ ਮਰਜ਼ੀ ਦੱਬੀ ਜਾ, ਲੈ ਤਾਂ ਲੈ ਤਾਂ ਇਹਨੂੰ ਪਤਾ।
ਬਸ ਦੱਬੀ ਜਾਓ, ਦੱਬੀ ਜਾਓ, ਦੱਬੀ ਜਾਓ, ਦੋ ਸੌ ਤੇ ਲਾਉਣੀ ਆ, ਦੋ
ਦੱਬੀ ਜਾਓ, ਦੱਬੀ ਜਾਓ।
ਪਰ ਵੀਰ ਜੀ ਅਸੀਂ ਨਵੇਂ ਟਾਇਰ ਪਵਾਏ ਜਾ ਰਹੇ, ਤੇਜ਼ ਨਹੀਂ ਚਲਾਉਣੀ ਗੱਡੀ।
ਸੌ ਤੇ ਲਾਉਣੀ ਆਪਾਂ। ਉਹਨਾਂ ਨਵੇਂ ਟਾਇਰ
ਉਹਨਾਂ ਤੇ ਲਿਖਿਆ ਆ, ਉਹਨਾਂ ਤੇ ਸੌ ਦੀ ਰੇਸ ਲਿਖੀ ਹੋਆ, ਸੌ।
ਨਾਲੇ ਉਦਾਂ ਵੀ ਮੈਂ ਬਾਬੇ ਅੱਸੀ ਕਿਤੇ ਚਲਾਉਣਾ ਹੁੰਨਾ। ਨਹੀਂ, ਮੈਂ ਅੱਸੀ ਤੇ ਚਲਾਉਣਾ ਹੁੰਨਾ ਵੱਧ ਤੋਂ ਵੱਧ, ਕਿਉਂਕਿ
ਨਹੀਂ ਵਧੀਆ।
ਇਹ ਤਿਰਾਸੀ ਤੇ ਚੱਲ ਗਈ।
ਆਪਣੀ ਇਹ। ਅੱਛਾ ਚੱਲ ਨਹੀਂ ਨੀਵੀਂ ਕਰ ਲੈਂਦੇ ਆ।
ਕਰੂਜ਼ ਲਾ ਦੇ ਮਾੜਾ ਜਿਹਾ ਇਹਦਾ ਹੈਨਾ।
ਬਾਬੇ ਇੱਧਰ ਵਿਊ ਦੇਖ ਤੂੰ।
ਔਰ ਇਹ ਪੰਜ ਸਾਲ ਦਾ ਵੀਜ਼ਾ ਤੀਹ ਦਿਨਾਂ ਚ ਲਵਾਓ, ਲਵਾਓ, ਲਵਾਓ।
ਤੇ ਬਾਬੇ ਮਿਲ ਸਕਦਾ, ਮਿਲ ਸਕਦਾ। ਤੇ ਪਾਲੇ ਤੁਸੀਂ ਅੱਜ ਬੜੇ ਉਹ ਪਾਲਾ ਦੇ ਕਿੰਨੇ ਚੱਕਰਾਂ ਜਿਹਾ ਚ ਫਸਿਆ ਨਾ ਪਾਲੇ ਵਿਚਾਰੇ ਦਾ ਟਾਈਮ ਹੀ ਨੀ ਲੱਗਦਾ।
ਉਹ ਪਿੱਛੇ ਪਿੱਛੇ ਡਾਈਟ ਵੀ ਰੱਖੀ ਉਹਦੇ ਜੋਤੀ ਹੋਈ ਨੇ ਬਨਾਨੇ
ਪਾਲੇ ਰਹਿਣ ਦੇ, ਖਾਈ ਨਾ
ਬਨਾਨਾ। ਓ
ਉਹ ਡਾਈਟ
ਮਾਤਾ ਮੰਦਰ ਦੇ ਚੱਕ
ਇਹ ਮੈਂ ਬਣਾ ਉਹ ਗਿਣਵੇਂ।
ਰੱਖੀ ਹੁਆ, ਡਾਈਟ ਰੱਖੀ ਹੁਆ,
ਓਹੋ ਐ
ਇਹਦੇ ਲਾ ਕੇ ਟੁੱਟਦੇ ਆ।
ਡਾਈਟ
ਬਾਬੇ ਜੋਤ ਤੇਰੇ ਨੂੰ ਆਇਆ, ਕਹਿੰਦਾ ਤੂੰ ਖਾ
ਨਹੀਂ ਨਹੀਂ,
ਬਾਬੇ ਡਾਈਟ
ਖਾ
ਇਹ ਖਾਣੇ ਨਹੀਂ ਵੀ
ਰੱਖੀ ਹੋਈ,
ਲੋ, ਖਾ ਲੋ।
ਨਹੀਂ,
ਡਾਈਟ ਵੀ ਖਾ
ਕਾਹਤੇ
ਖਾਣੇ ਨਹੀਂ।
ਲਈਦੀ ਆ ਤੁਹਾਨੂੰ ਪਤਾ। ਜਿਮ ਸ਼ੁਰੂ ਕਰਤੀ ਆ ਜੀ ਹੁਣ ਦੁਬਾਰਾ,
ਪੁਰਾਣੇ ਆ
ਆ
ਸੈੱਟ
ਹਨਾ, ਤਾਂ ਹੀ ਯਾਰ
ਸਹੀ ਸਮਝਾ।
ਬੈਟ ਹੋ ਗਈ ਐਨ।
ਭਰਾਵਾ ਡੇਟ ਲੰਗੀ, ਉਹ ਵਕੀਲੇ ਸਾਨੂੰ ਬੁਲਾਈ ਜਾਂਦੇ ਆ।
ਡੇਟ ਰੰਗੀ ਉਹ ਕੇਲਿਆਂ ਡੇਟ ਵੀ ਲੰਘਦੀ ਆ
ਆਹੋ, ਜਦੋਂ ਗਲ ਜਾਂਦੇ ਆ।
ਆ ਦੇਖਦਾ ਮੜੀਏ, ਆ ਦੇਖਿਓ ਤਾਂ ਆਹ ਤਾਂ ਪੂਰਾ ਟੁੱਟਣ ਵਾਲਾ ਵਾ।
ਭਰਾਵਾ। ਸਹੀ ਆ ਕੇਲੇ ਇਹ।
ਆਹ ਤਾਂ ਉਹ ਜਾਲੇ ਲੱਗੇ, ਉਹ
ਉਹ ਭਰਾਵਾ ਮੈਂ ਖਾ ਲੈਣੇ, ਰਹਿਣ ਦੇ ਤੂੰ।
ਕਾਲੇ ਕੱਲ ਜਿਹੜਾ ਤੂੰ ਫਰੂਟ ਸ਼ੇਕ ਪੀਤਾ ਨਾ, ਉਹ ਚ ਵੀ ਇਹੀ ਪਾਇਆ ਸੀ।
ਜਾਲੇ ਲੱਗੇ ਮੱਕੜੀ ਵਾਲੇ
ਹਾਂ ਨਾ ਦੁਕਾਨ ਤੇ,
ਨਹੀਂ, ਉਹ
ਨੋ,
ਦੁਕਾਨ ਤੇ ਤੁਹਾਨੂੰ ਭਾਵੇਂ ਅਗਲਾ ਐਨ ਗਲਿਓ ਪਾਰਵੇ, ਤੁਸੀਂ ਕਹੋ ਬਾਬੇ
ਮੈਂ ਖੁਦ ਦੇਖੇ
ਤੂੰ ਕਿੱਥੇ ਖੋਲ ਦੇਖੇ?
ਸਵਾਦ ਬਣਾਇਆ ਕਿਤੇ।
ਇੱਧਰ ਬੈਠਾ ਸੀ, ਜਾਲੀਆਂ ਲਾਈਆਂ ਸੀ ਗੱਡੀ ਨੂੰ।
ਯਾਰ। ਤੈਨੂੰ ਪਤਾ ਸੀਗਾ ਇਹਨੂੰ ਭਰਾਵਾ ਕਰ ਮੈਂ ਉਹਦੇ ਮੂਹਰੇ ਜਾਲੀ ਜੂਲੀ ਲਾਈ ਇਹਨੂੰ, ਮੈਂ ਕਚਹਿਰੀਆਂ ਮੂਹਰੇ ਖੜਾ ਕਰ ਲੈ ਕਰੀ ਜਾਵੇ।
ਆਹ
ਉਹ ਯਾਰ ਬਾਲੇ, ਉਹ ਬਾਬੇ ਪੌਂਸੀਏ ਆ ਇਹ ਲਾ ਯਾਰ ਭਰਾਵਾ, ਇੱਕ ਸਾਈਡ ਦੀ ਲਹਾਤੀ ਮੇਰੇ ਤੋਂ ਇਹਨੇ ਕਾਨੂੰਨ ਦੇ ਇੱਕ ਸਾਈਡ ਦੀ
ਆਹੋ ਯਾਰ, ਮੈਂ ਕਾਨੂੰਨ ਦੇ ਖਿਲਾਫ ਨਹੀਂ ਜਾ ਸਕਦਾ।
ਅੱਛਾ, ਜਦੋਂ
ਬਾਬੇ
ਲਹਾਤੀ, ਜਿਹੜਾ ਆਪੇ ਪੌਂਸੀਆ ਦੇਖੀ ਜਾਵੇ, ਦੇਖੀ ਜਾਵੇ।
ਮੇਰੀ ਗੱਲ ਸੁਣ, ਕਹਿੰਦਾ ਕਾਨੂੰਨ ਦੇ ਖਿਲਾਫ ਨਹੀਂ ਜਾਂਦਾ, ਜੇ ਤੇ ਸਵਿਫਟ ਦੀਆਂ ਜਾਲੀਆਂ ਦਿਖਾਣਾ ਚੱਕ ਕੇ।
ਉਹ ਤਾਂ ਹੈ ਹੀ ਨਹੀਂ
ਨਹੀਂ
ਹੁਣ ਹੈ ਨਹੀਂ, ਹੁਣ ਤਾਂ ਗਵਾਚ ਟੁੱਟ ਗਈਆਂ
ਇਹ ਬੰਦੇ ਬਹੁਤ ਲੜਦੇ ਆ। ਜਾਓ ਹੁਣ ਜਲੰਧਰ ਗੇੜਾ ਗੂੜਾ ਕੱਢੀਏ।
ਬਾਬਾ, ਰੂਲਾਂ ਨੇ ਰੂਲਾਂ ਨੇ ਰੂਲ
ਯਾਰ, ਮਾਮਾ ਆਇਆ ਲਾ ਆ ਗਿਆ।
ਟਰੈਕਟਰ ਛੱਡਿਆ ਜਿੱਦਾਂ ਕਿੱਦਾਂ ਆਪਾਂ ਜੀ
ਨਾ ਨਾ
ਬਾਬੇ, ਰੂਲਾਂ ਦੇ ਨੇ ਨੇ
ਫਾਰਮ ਸੱਠ ਛੱਡਿਆ, ਤੁਹਾਨੂੰ ਪਤਾ ਗਰਾਰੇ ਪਵਾਏ ਸੀਗੇ, ਉੜਦਾ ਜਹਾਜ਼ ਕੀਤਾ ਸੀ ਫਾਰਮ ਸੱਠ ਨੂੰ।
ਉਹ ਭਰਾਵਾ ਸਿੱਧੀ ਚਲਾ
ਹੁਣ ਆਪਾਂ ਚੱਲੇ ਆ ਜੀ ਉਹਨੂੰ ਚੱਕਣ, ਗਰਾਰੇ ਉਹਦੇ ਕਢਾਤੇ ਆ। ਹੁਣ ਅਸੀਂ ਸਪੀਡ ਤੇ ਇੰਨੀ ਭਜਾ ਨਹੀਂ ਸਕਦੇ।
ਕੰਮ ਕਰਨਾ ਏ ਖੇਤਾਂ ਦਾ ਹੁਣ।
ਤੇ ਹੁਣ ਖੇਤਾਂ ਦਾ ਕੰਮ ਏਦਾਂ ਕਿੱਦਾਂ ਕਰਨਾ ਏ ਖੇਤਾਂ ਦਾ
ਭਰਾਵਾ, ਉਦੋਂ ਦਾ ਨਹੀਂ ਮੈਨੂੰ ਵੀ ਭੱਜਿਆ ਵੀਰੇ, ਮੈਂ ਗੱਡੀ ਜੰਨੀ ਉਹਨੀ ਉੱਡੀ ਓਏ
ਪਾਲੇ ਨੂੰ ਮੈਂ ਕਿਹਾ ਵੀਡੀਓ ਬਣਾ ਦੇ, ਪਾਲਾ ਲੱਭਾ ਹੀ ਨਹੀਂ ਮੈਨੂੰ, ਕਿੱਥੇ ਰਹਿ ਗਿਆ।
ਭਰਾਵਾ ਕਹਿੰਦੀ ਮੈਂ ਤੈਨੂੰ ਮੈਂ ਚਲਾਉਣੀ ਉਹ ਹਿਸਾਬ ਨਾਲ ਦੀ ਹੌਲੀ ਐ ਕਰੂਜ਼ ਲਾ ਕੇ, ਇਹ ਤਾਂ ਉੱਡਿਆ ਹੀ ਵੀਰੇ।
ਮਾਮਾ ਸੱਠ ਤੈਨੂੰ ਪਤਾ ਬਈ ਗਰਾਰੇ ਪਵਾ ਤੇ ਨੜਦਾ ਜਾਂਦਾ। ਆਜੋ ਜੀ ਹੁਣ ਚੱਕ ਲਿਆਈਏ, ਤੁਹਾਨੂੰ ਮਿਲਦੇ ਆ ਜਾ ਕੇ, ਟਰੈਕਟਰ ਚੱਕ ਲਿਆਈਏ।
ਲੈ ਹੋਰ ਗਿਆ। ਉਹ ਮੈਨੂੰ ਪਤਾ ਕੀ ਸੀ, ਮੈਂ ਕਿਹਾ ਜੌਂਡੀਅਰ ਛੱਡਣ ਜਾਣਾ, ਮੈਂ ਕਿਹਾ ਚੱਲ ਚੱਲਦਾ ਹੌਲੀ ਹੌਲੀ, ਇਹਨੇ ਪਤਾ ਨਹੀਂ ਕਦੋਂ ਆਉਣਾ। ਇਹ ਤਾਂ ਸ਼ੂਕ ਦਾ ਹੀ ਨਿਕਲਿਆ ਇੱਥੋਂ, ਇਹਦਾ ਲਾਗੇ ਉੱਥੇ ਜਾ ਕੇ ਲੱਗਾ ਜਿੱਥੇ ਟੋਏ ਆ ਯਾਰ।
ਬਾਬੇ ਚੰਨੀ ਆਏ, ਇਹ ਟਰੈਕਟਰਾਂ ਦਾ ਮਾਹਿਰ ਆ ਸਤਾਰ ਚੰਨੇ।
ਕਿ ਟੋਇਆਂ ਤੋਂ ਨਹੀਂ ਉੱਤੇ ਉੱਤੇ ਲੰਘਾਤਾ।
ਪਾਲਾ ਦੇ ਦਾ ਜੀ
ਭਰਾਵਾ ਸਾਰੇ ਦੇਖਦੇ ਸੀਗੇ ਰੋਡ ਤੇ ਵੇ ਗੱਡੀਆਂ ਕੋ ਉੱਡਿਆ ਹੀ ਫਿਰਦਾ।
ਬਾਬਿਓ ਤੁਹਾਨੂੰ ਮਿਲਦੇ ਆ ਉੱਥੇ ਜਾ ਕੇ, ਆਜੋ ਸਾਡੀਆਂ ਗੱਲਾਂ ਤੁਹਾਨੂੰ ਪਤਾ ਚੱਲੇ ਜਾਣੀਆਂ।
ਮਾਮਾ, ਫੋਰਚੂਨਰ ਵੀ ਏਦਾਂ ਲਾਉਂਦਾ।
ਲਓ ਜੀ ਬਾਬਿਓ ਪਹੁੰਚ ਗਏ ਆ ਆਪਾਂ। ਆਹ ਖੜਾ ਸੱਠ ਪਰਲੇ ਪਾਸੇ ਕੀਤਾ ਭਾਜੀ ਹੁਣੀ ਤਿਆਰ ਕਰਕੇ ਖੜਾ ਕੀਤਾ ਆ, ਪਹੁੰਚੇ ਆ। ਲਓ ਜੀ ਕਹਿੰਦੇ ਦੇਖ ਲਓ ਫੇ ਪੂਰੀ ਗੱਲਬਾਤ ਜੈਸ ਹੋਈ ਪਈ ਆ। ਹੁਣ ਨਹੀਂ ਦੌੜਨਾ ਤੇ ਉਹ ਗਰਾਰੇ ਤਾਂ ਨਿਕਲ ਗਏ, ਪਰ ਭਾਜੀ ਹੁਣੀ ਸਿਸਟਮ ਦੀਆਂ ਤਾਰਾਂ ਲਾਤੀਆਂ ਆ।
ਉਹ ਕਹਿੰਦਾ ਆ ਲਵੇੜੀ ਜਾਂਦਾ ਵਾ।
ਚੰਨੀ ਹੁਣੀ ਹੋਣਾ ਔਖਾ ਬਿਨਾਂ ਸਿਸਟਮ ਤੋਂ, ਤੁਹਾਨੂੰ ਪਤਾ ਡੈਕ ਤੋਂ ਜਾਣਾ ਬਹੁਤ ਹੀ ਮੁਸ਼ਕਿਲ ਹੈ।
ਨਾ ਨਾ ਉਹ ਜੰਨੀ।
ਹਾਂਜੀ ਕੀ ਕਹਿਣਾ ਚਾਹੁੰਦੇ ਹੋ?
ਲਓ ਜੀ, ਲੈ ਚੱਲੇ ਆ ਸੱਠ ਨੂੰ ਆ ਤੇਰੇ ਸਦਕੇ ਐ ਐ ਐ। ਆਹ ਚੀਜ਼ ਦਾ ਕਮਾਲ ਆ ਜੀ ਨਠਾਉਣ ਦਾ ਕੰਮ।
ਆ ਆ ਕਹਿੰਦੇ ਖਾਨ ਖਾਨ।
ਤੁਸੀਂ ਸੱਠ ਕਿੱਦਾਂ ਚਲਾਉਂਗੇ? ਗਰਾਰੇ ਕੱਢਤੇ ਆ ਜੀ ਉਹਦੇ ਹੈਂ।
<laughs> ਹੁਣ ਕਛੂਏ ਦੀ ਚਾਲ
ਤੇਜ਼ ਬਹੁਤ ਨੱਠਦਾ ਆ।
ਹੁਣ ਤੁਸੀਂ ਚਾਲੀ ਦੀ ਸਪੀਡ ਤੇ ਜਾਣਾ ਇੱਥੋਂ
ਜਾਣਾ ਇਹਨੇ।
ਕਛੂਏ ਕਛੂਏ ਨਹੀਂ ਜਾਣਾ, ਉਹ ਸੱਠ ਸੱਤਰ ਤੇ ਹੁਣ ਫੇਰ ਜਾਣਾ ਆ।
ਪੰਜਾਹ ਤੇ।
ਨਾ ਗਰਾਰੇ ਕਢਾ ਤਾਂ ਦਿੱਤੇ ਆ।
ਨਹੀਂ
ਲਓ ਜੀ, ਪਹੁੰਚ ਗਏ ਆ ਬਰਮੀ ਆਟੋ ਐਂਡ ਸੰਜ ਦੇ।
ਬਲੈਰੋ ਕੱਟ ਦੂ,
ਨਾ ਬਲੈਰੋ ਉਹ ਗੇਰਾਂ ਨਾਲੇ ਕੱਟ ਸਕਦਾ ਜੀ।
ਕੋਈ ਗੱਲ ਬਾਬੇ, ਅਸੀਂ ਹਾਰ ਗਏ, ਅਸੀਂ ਹਾਰ ਗਏ, ਤੁਸੀਂ ਜਿੱਤੇ ਭਾਈ, ਤੁਸੀਂ ਬੜੇ ਬੰਦੇ।
ਬਲੈਰੋ ਕੇ ਤੇਰੇ ਬਹੁਤ ਵੀ ਹੋਣੀ ਸੱਠ ਸੱਤਰ ਤੇ ਨੇ ਜਾਣਾ ਵਾ।
ਹਾਰਨਾ ਹੀ ਪੈਣਾ ਸਾਨੂੰ।
ਤੇ ਵੀਰਿਓ, ਰਾਹ 'ਚ ਮੀਂਹ ਪੈਣ ਲੱਗ ਪਿਆ ਆ ਤੇ ਆਪਾਂ ਫਗਵਾੜੇ ਰੁਕੇ ਆ ਇੱਧਰ ਸਾਬੇ ਬਰਿਸਟਾ ਦੇ ਕੋਲ, ਤੇ ਇੱਥੋਂ ਆ ਫਲੈਕਸ ਲਾਈ ਗਈ ਆ ਤੇ ਆਪਣੇ ਸਿਸਟਮ ਨੂੰ ਬਚਾਉਣ ਲਈ। ਹੁਣ ਦੇਖਦੇ ਆ ਕੀ ਕੀਤਾ ਜਾਊਗਾ। ਲਓ ਜੀ, ਪਾਲਾ ਜੀ ਦੇਖਦੇ ਆ, ਇੱਧਰ ਚੰਨੀ ਜੀ ਵੀ ਲੱਗੇ ਹੋਆ। ਇਦਾਂ ਦੇ ਕੰਮ ਤਾਂ ਇਹ ਬਹੁਤ ਆ, ਇੱਕ ਨੰਬਰ ਹੈ। ਮੀਂਹ ਹੋਰ ਤੇਜ਼ ਹੋ ਗਿਆ ਏ। ਹੁਣ ਦੇਖਦੇ ਆ ਕੀ ਕਰਦੇ ਆ ਵੀਰ ਜੀ। ਆ ਜਾਓ ਫੇ ਦੇਖੀਏ, ਹੁਣ ਮੀਂਹ ਨੇ ਕੀਤਾ ਖਰਾਬ ਕੰਮ। ਆਜੋ ਜੀ। ਕੌਣ ਤੁਰਿਆ ਆ?
ਉਹ ਆਹ ਤਾਂ ਪਾਰਟੀ ਉਹ ਆ ਯਾਰ।
ਆਹ ਕੌਣ ਤੁਰਿਆ ਆ? ਪਾਲਾ, ਇਹ ਕੌਣ ਆ? ਹੁਣ ਟਰੈਕਟਰ ਨੂੰ ਢਕੂਗੇ। ਉਹ ਚੋ ਗਿਆ ਸਾਰਾ,
ਉਹ ਕਹਿੰਦੇ ਸ਼ੈੱਡ ਥੱਲੇ ਖੜੀ ਕਰਕੇ ਗਏ ਸੀ, ਇਹ ਗੱਬਿਓ ਖਾਲੀ ਨਿਕਲੀ, ਇਹ ਗੱਬਿਓ ਖਾਲੀ ਨਿਕਲੀ।
ਉਹ ਚੋ ਗਿਆ ਸਾਰਾ। ਲਓ ਜੀ, ਲੱਗਦਾ ਉਹ ਬਚਾਇਆ,
ਬਚਾ ਚ ਬਚਾਇਆ
ਉਹ ਬਚਾਇਆ ਪਾਲੇ।
ਪਾਲੇ। Everything okay? ਉਹ ਭਰਾਵਾ ਆਈ
ਲੈ ਭਰਾਵਾ, ਡੈਕ
ਆਈ। ਲੋ ਮੇਰੇ ਵੀਰਿਓ, ਕਹਿੰਦੇ ਪੂਰਾ ਪੂਰਾ ਬੰਦੋਬਸਤ ਕਰ ਦਿੱਤਾ ਹੈ ਢੱਕਣ ਦਾ।
ਸਿਸਟਮ ਭੇਜ ਜਾਣਾ ਏ।
ਢੱਕਤਾ ਪਾਲੇ।
Work on very hard.
Work on very hard, I like this Angrezi.
ਲਓ ਜੀ, ਕਹਿੰਦੇ ਸਿਸਟਮ 'ਚ ਪਾਣੀ ਪੈ ਜਾਣਾ। ਚੰਨੀ ਅੱਜ ਗਲਤ ਟਾਈਮ ਨਾਲ ਆ ਗਏ ਓਏ ਟਰੈਕਟਰ ਚੱਕਣਾ।
ਨਹੀਂ ਨਹੀਂ, ਪੂਰਾ ਪੂਰਾ ਜੁਗਾੜ ਕਰ ਦਿੱਤਾ ਪਾਣੀ ਪ੍ਰੂਫ।
ਪਾਣੀ ਪ੍ਰੂਫ, ਪਾਣੀ ਕਿਤੇ ਵੀ ਜਾ ਸਕਦਾ ਵੀ।
ਪਾਲੇ ਪੂਰੀ ਮਿਹਨਤ ਨਾਲ ਦਿਲ ਲਾ ਕੇ ਰੱਸੀ ਪਾਣੀ ਆ, ਦਿਲ ਲਾ ਕੇ,
ਮਿਹਨਤ ਨਾਲ ਰੱਸੀ ਲੱਭੀ ਪਹਿਲਾਂ।
ਦਿਲ ਲਾ ਕੇ। ਓ ਆਰੇ ਆਰੇ ਤੇਰਾ ਤੇਰੀ ਮੇਰੇ ਵੀਰ। ਕਹਿੰਦੇ ਮੁੰਡਾ ਕਹਿੰਦਾ ਮੀਂਹ ਪਈ ਜਾਵੇ, ਟੀ-ਸ਼ਰਟ ਨਹੀਂ ਗਿੱਲੀ ਹੋਣ ਦੇਣੀ। ਕਹਿੰਦੇ ਮੁੰਡਾ ਚੰਨ ਚੰਨ।
ਟੀ-ਸ਼ਰਟ ਦੇ ਲੈ ਚਿੱਟੀ ਜੀ, ਟੀ-ਸ਼ਰਟ ਖੋਲ ਕੇ ਰੱਖ ਲਈ, ਮੈਂ ਲਿਬੜੇ ਨਹੀਂ ਦੇਣੀ ਕਹਿੰਦਾ।
ਤੈਨੂੰ ਪਤਾ ਯਾਰ ਚੰਨੀ ਫੇ ਦੁਨੀਆ ਤੋਂ ਪੱਕੇ ਕੰਮ ਕਰਦਾ।
ਏਦਾਂ ਹੀ ਜਾਂਦਾ ਸੋਕਰਾ, ਦੇਖ ਲੈ ਇੱਥੇ।
ਆ ਕਹਿੰਦੇ ਉਹੀ ਤਰਪੈਲ ਆ ਜਿਹੜੀ ਉੱਥੋਂ ਚੋਰੀ ਕੀਤੀ ਸੀ। ਯਾਰ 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 ਯਾਰ।
ਤੁਸੀਂ ਬਹੁਤ ਟਰੈਕਟਰ ਭਜਾਇਆ ਮਿਲਦੇ ਯਾਰ। ਲੈ ਟੀ-ਸ਼ਰਟ ਪਵਾਤੀ ਅਸੀਂ ਪੁੱਠੀ ਕਰਕੇ ਇਹਦੇ ਜੋ ਤੇਰੇ ਫੇਰ ਇਹਦੀ ਪਾਤੀ ਚਿੱਟੀ ਲਿਬੜਨ ਤੋਂ।
ਮੇਰੇ ਸਰੀਰ ਨੂੰ ਨਜ਼ਰ ਲੱਗਦੀ ਸੀ।
ਮੈਂ ਤੇਰੀ ਛਾਤੀ ਜਾਮ ਹੋ ਗਈ ਸੀ ਕਿ ਹਸਪੀਟਲ ਚੇਤਾ ਤੈਨੂੰ ਤਾਂ ਦਿੱਤੀ।
ਉਹ ਮਾਮਾ, ਸਿਆਲਾਂ ਦੇ ਦਿਨ ਸੀਗੇ, ਹੁਣ ਤਾਂ ਗਰਮੀਆਂ ਦੇ ਆ।
ਲਓ ਜੀ, ਅਸੀਂ ਵੀ ਚੱਲ ਗਏ ਹੁਣ ਘਰ ਨੂੰ।
ਓ ਮਾਈ ਗੋਡ।
ਹਾਲ ਚਾਲ ਕਹਿੰਦੇ ਬਲੈਰੋ ਦਾ ਵੀ ਦੇਖ ਲਓ ਕੀ ਹੋਇਆ ਈ, ਲਿਬੜ ਗਈ ਇਹ ਵੀ, ਇਹ ਵੀ ਲਿਬੜ ਗਈ।
ਹਾਲ ਫੜ ਖਾ ਲਾ।
ਚੱਲ ਓਕੇ ਫੇ, Bye bye.
ਓਕੇ। ਮੈਂ ਕਿਹਾ।